ਦੁੱਖ ਦੀ ਘੜੀ ਤੇ ਤੁਸੀਂ ਪਹੁੰਚੇ ਹੋ, ਕੁਝ ਕਹਿਣਾ ਚਾਹੋਗੇ?
ਬਿਲਕੁਲ, ਜਿਸ ਦਿਨ ਤੋਂ ਇਹ ਮੰਦਭਾਗੀ ਘਟਨਾ ਹੋਈ ਹੈ ਨਾ, ਆਉਣਾ ਚਾਹੁੰਦਾ ਸੀ ਲੇਕਿਨ ਘਰੇਲੂ ਮਜਬੂਰੀਆਂ ਕਰਕੇ ਮੈਂ ਥੋੜ੍ਹਾ ਲੇਟ ਹੋ ਗਿਆ। ਭਾਜੀ ਨਾਲ ਬੇਟੇ ਦਾ ਹੀ ਬੜਾ ਪਿਆਰ ਸੀ। ਪਰਮਾਤਮਾ ਅੱਗੇ ਬਸ ਇਹੀ ਦੁਆ ਕਰਦੇ ਹਾਂ ਕਿ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ।
ਦੁੱਖ ਦੀ ਘੜੀ ਤੇ ਤੁਸੀਂ ਪਹੁੰਚੇ ਹੋ, ਕੁਝ ਕਹਿਣਾ ਚਾਹੋਗੇ?
ਬਿਲਕੁਲ, ਜਿਸ ਦਿਨ ਤੋਂ ਇਹ ਮੰਦਭਾਗੀ ਘਟਨਾ ਹੋਈ ਹੈ ਨਾ, ਆਉਣਾ ਚਾਹੁੰਦਾ ਸੀ ਲੇਕਿਨ ਘਰੇਲੂ ਮਜਬੂਰੀਆਂ ਕਰਕੇ ਮੈਂ ਥੋੜ੍ਹਾ ਲੇਟ ਹੋ ਗਿਆ। ਭਾਜੀ ਨਾਲ ਬੇਟੇ ਦਾ ਹੀ ਬੜਾ ਪਿਆਰ ਸੀ। ਪਰਮਾਤਮਾ ਅੱਗੇ ਬਸ ਇਹੀ ਦੁਆ ਕਰਦੇ ਹਾਂ ਕਿ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ।
ਦੁੱਖ ਦੀ ਘੜੀ ਤੇ ਤੁਸੀਂ ਪਹੁੰਚੇ ਹੋ, ਕੁਝ ਕਹਿਣਾ ਚਾਹੋਗੇ?
ਬਿਲਕੁਲ, ਜਿਸ ਦਿਨ ਤੋਂ ਇਹ ਮੰਦਭਾਗੀ ਘਟਨਾ ਹੋਈ ਹੈ ਨਾ, ਆਉਣਾ ਚਾਹੁੰਦਾ ਸੀ ਲੇਕਿਨ ਘਰੇਲੂ ਮਜਬੂਰੀਆਂ ਕਰਕੇ ਮੈਂ ਥੋੜ੍ਹਾ ਲੇਟ ਹੋ ਗਿਆ। ਭਾਜੀ ਨਾਲ ਬੇਟੇ ਦਾ ਹੀ ਬੜਾ ਪਿਆਰ ਸੀ। ਪਰਮਾਤਮਾ ਅੱਗੇ ਬਸ ਇਹੀ ਦੁਆ ਕਰਦੇ ਹਾਂ ਕਿ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ।
ਦੁੱਖ ਦੀ ਘੜੀ ਤੇ ਤੁਸੀਂ ਪਹੁੰਚੇ ਹੋ, ਕੁਝ ਕਹਿਣਾ ਚਾਹੋਗੇ?
ਬਿਲਕੁਲ, ਜਿਸ ਦਿਨ ਤੋਂ ਇਹ ਮੰਦਭਾਗੀ ਘਟਨਾ ਹੋਈ ਹੈ ਨਾ, ਆਉਣਾ ਚਾਹੁੰਦਾ ਸੀ ਲੇਕਿਨ ਘਰੇਲੂ ਮਜਬੂਰੀਆਂ ਕਰਕੇ ਮੈਂ ਥੋੜ੍ਹਾ ਲੇਟ ਹੋ ਗਿਆ। ਭਾਜੀ ਨਾਲ ਬੇਟੇ ਦਾ ਹੀ ਬੜਾ ਪਿਆਰ ਸੀ। ਪਰਮਾਤਮਾ ਅੱਗੇ ਬਸ ਇਹੀ ਦੁਆ ਕਰਦੇ ਹਾਂ ਕਿ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ।
ਦੁੱਖ ਦੀ ਘੜੀ ਤੇ ਤੁਸੀਂ ਪਹੁੰਚੇ ਹੋ, ਕੁਝ ਕਹਿਣਾ ਚਾਹੋਗੇ?
ਬਿਲਕੁਲ, ਜਿਸ ਦਿਨ ਤੋਂ ਇਹ ਮੰਦਭਾਗੀ ਘਟਨਾ ਹੋਈ ਹੈ ਨਾ, ਆਉਣਾ ਚਾਹੁੰਦਾ ਸੀ ਲੇਕਿਨ ਘਰੇਲੂ ਮਜਬੂਰੀਆਂ ਕਰਕੇ ਮੈਂ ਥੋੜ੍ਹਾ ਲੇਟ ਹੋ ਗਿਆ। ਭਾਜੀ ਨਾਲ ਬੇਟੇ ਦਾ ਹੀ ਬੜਾ ਪਿਆਰ ਸੀ। ਪਰਮਾਤਮਾ ਅੱਗੇ ਬਸ ਇਹੀ ਦੁਆ ਕਰਦੇ ਹਾਂ ਕਿ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ।
ਦੁੱਖ ਦੀ ਘੜੀ ਤੇ ਤੁਸੀਂ ਪਹੁੰਚੇ ਹੋ, ਕੁਝ ਕਹਿਣਾ ਚਾਹੋਗੇ?
ਬਿਲਕੁਲ, ਜਿਸ ਦਿਨ ਤੋਂ ਇਹ ਮੰਦਭਾਗੀ ਘਟਨਾ ਹੋਈ ਹੈ ਨਾ, ਆਉਣਾ ਚਾਹੁੰਦਾ ਸੀ ਲੇਕਿਨ ਘਰੇਲੂ ਮਜਬੂਰੀਆਂ ਕਰਕੇ ਮੈਂ ਥੋੜ੍ਹਾ ਲੇਟ ਹੋ ਗਿਆ। ਭਾਜੀ ਨਾਲ ਬੇਟੇ ਦਾ ਹੀ ਬੜਾ ਪਿਆਰ ਸੀ। ਪਰਮਾਤਮਾ ਅੱਗੇ ਬਸ ਇਹੀ ਦੁਆ ਕਰਦੇ ਹਾਂ ਕਿ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ।
ਦੁੱਖ ਦੀ ਘੜੀ ਤੇ ਤੁਸੀਂ ਪਹੁੰਚੇ ਹੋ, ਕੁਝ ਕਹਿਣਾ ਚਾਹੋਗੇ?
ਬਿਲਕੁਲ, ਜਿਸ ਦਿਨ ਤੋਂ ਇਹ ਮੰਦਭਾਗੀ ਘਟਨਾ ਹੋਈ ਹੈ ਨਾ, ਆਉਣਾ ਚਾਹੁੰਦਾ ਸੀ ਲੇਕਿਨ ਘਰੇਲੂ ਮਜਬੂਰੀਆਂ ਕਰਕੇ ਮੈਂ ਥੋੜ੍ਹਾ ਲੇਟ ਹੋ ਗਿਆ। ਭਾਜੀ ਨਾਲ ਬੇਟੇ ਦਾ ਹੀ ਬੜਾ ਪਿਆਰ ਸੀ। ਪਰਮਾਤਮਾ ਅੱਗੇ ਬਸ ਇਹੀ ਦੁਆ ਕਰਦੇ ਹਾਂ ਕਿ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ।
ਦੁੱਖ ਦੀ ਘੜੀ ਤੇ ਤੁਸੀਂ ਪਹੁੰਚੇ ਹੋ, ਕੁਝ ਕਹਿਣਾ ਚਾਹੋਗੇ?
ਬਿਲਕੁਲ, ਜਿਸ ਦਿਨ ਤੋਂ ਇਹ ਮੰਦਭਾਗੀ ਘਟਨਾ ਹੋਈ ਹੈ ਨਾ, ਆਉਣਾ ਚਾਹੁੰਦਾ ਸੀ ਲੇਕਿਨ ਘਰੇਲੂ ਮਜਬੂਰੀਆਂ ਕਰਕੇ ਮੈਂ ਥੋੜ੍ਹਾ ਲੇਟ ਹੋ ਗਿਆ। ਭਾਜੀ ਨਾਲ ਬੇਟੇ ਦਾ ਹੀ ਬੜਾ ਪਿਆਰ ਸੀ। ਪਰਮਾਤਮਾ ਅੱਗੇ ਬਸ ਇਹੀ ਦੁਆ ਕਰਦੇ ਹਾਂ ਕਿ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ।
ਦੁੱਖ ਦੀ ਘੜੀ ਤੇ ਤੁਸੀਂ ਪਹੁੰਚੇ ਹੋ, ਕੁਝ ਕਹਿਣਾ ਚਾਹੋਗੇ?
ਬਿਲਕੁਲ, ਜਿਸ ਦਿਨ ਤੋਂ ਇਹ ਮੰਦਭਾਗੀ ਘਟਨਾ ਹੋਈ ਹੈ ਨਾ, ਆਉਣਾ ਚਾਹੁੰਦਾ ਸੀ ਲੇਕਿਨ ਘਰੇਲੂ ਮਜਬੂਰੀਆਂ ਕਰਕੇ ਮੈਂ ਥੋੜ੍ਹਾ ਲੇਟ ਹੋ ਗਿਆ। ਭਾਜੀ ਨਾਲ ਬੇਟੇ ਦਾ ਹੀ ਬੜਾ ਪਿਆਰ ਸੀ।
ਪਰਮਾਤਮਾ ਅੱਗੇ ਬਸ ਇਹੀ ਦੁਆ ਕਰਦੇ ਹਾਂ ਕਿ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ।
ਇਸ ਦੁੱਖ ਦੀ ਘੜੀ ਤੇ ਤੁਸੀਂ ਪਹੁੰਚੇ ਹੋ, ਕੁਝ ਕਹਿਣਾ ਚਾਹੋਗੇ?
ਬਿਲਕੁਲ, ਜਿਸ ਦਿਨ ਤੋਂ ਇਹ ਮੰਦਭਾਗੀ ਘਟਨਾ ਹੋਈ ਹੈ ਨਾ, ਆਉਣਾ ਚਾਹੁੰਦਾ ਸੀ ਲੇਕਿਨ ਘਰੇਲੂ ਮਜਬੂਰੀਆਂ ਕਰਕੇ ਮੈਂ ਥੋੜ੍ਹਾ ਲੇਟ ਹੋ ਗਿਆ। ਭਾਜੀ ਨਾਲ ਬੇਟੇ ਦਾ ਹੀ ਬੜਾ ਪਿਆਰ ਸੀ। ਪਰਮਾਤਮਾ ਅੱਗੇ ਬਸ ਇਹੀ ਦੁਆ ਕਰਦੇ ਹਾਂ ਕਿ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ।